ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਦਸਤਾਰ ਦੀ ਵੀਡੀਓ ਪਾਉਣ ਲੱਗੇ ਤੁਹਾਡੇ ਸਾਹਮਣੇ। ਤੁਸੀਂ ਦੇਖ ਸਕਦੇ ਆਪਣਾ ਪਹਿਲਾ ਸਟਾਰਟ ਕਰ ਚੁੱਕੇ ਆ ਤੇ ਇਹਦੇ ਵਿੱਚ ਆਪਾਂ ਵਲ ਕਿੱਦਾਂ ਕ੍ਰੀਏਟ ਕਰ ਰਹੇ, ਤੁਸੀਂ ਜ਼ਰੂਰ ਦੇਖਿਓ ਇਹ, ਤੇ ਕਿੱਦਾਂ ਆਪਾਂ ਪਿੰਚ ਕਰ ਰਹੇ, ਤੁਸੀਂ ਇਹ ਵੀ ਜ਼ਰੂਰ ਦੇਖੋ। ਆਪਾਂ ਕਿੱਦਾਂ ਇਹਨੂੰ ਪਿੰਚ ਕਰਕੇ ਆਪਾਂ ਇਹਦੇ ਬਾਅਦ ਚ ਵਲ ਸਾਰੇ ਕ੍ਰੀਏਟ ਕਰਾਂਗੇ। ਪਹਿਲੇ ਲੜ ਦੇ ਵਿੱਚ ਆਪਾਂ ਵਲ ਕਰ ਰਹੇ ਹਾਂ, ਦੇਖੋ ਕ੍ਰੀਏਟ ਇਹ। ਤੇ ਕਈ ਵੀਰ ਆਪਾਂ ਨੂੰ ਵੇਸ ਦੀ ਵੀਡੀਓ ਕਹਿੰਦੇ ਸੀ, ਆਪਾਂ ਵੇਸ ਦੀ ਵੀਡੀਓ ਵੀ ਜ਼ਰੂਰ ਲੈ ਕੇ ਆਏ, ਆਪਣੇ ਚੈਨਲ ਤੇ ਅਪਲੋਡ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਾਕੀ ਸਾਰੇ ਵੀਰ ਦਸਤਾਰ ਦੀ ਵੀਡੀਓ ਨੂੰ ਪ੍ਰਮੋਟ ਕਰਿਆ ਕਰੋ ਵੱਧ ਤੋਂ ਵੱਧ। ਬਾਕੀ ਆਪਣੀ ਸ਼ਾਰਟ ਲੌਂਗ ਵੀਡੀਓ ਸਾਰੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਹੁਣ ਵਾਰੀ ਆਪਣੇ ਦੂਜੇ ਲੜ ਦੀ, ਦੇਖੋ ਆਪਾਂ ਕਿੱਦਾਂ ਇਹਨੂੰ ਵਾਲ ਆਪਾਂ ਪਾ ਰਹੇ ਹਾਂਗੇ, ਇਹਦੇ ਵਿੱਚ ਕ੍ਰੀਏਟ ਹੋਣਗੇ ਦੁਬਾਰਾ ਚ ਸਾਰੇ ਇਹ। ਆਪਾਂ ਨੇ ਸਿੰਗਲ ਪੱਲਾ ਚੱਕਣਾ ਹੁੰਦਾ, ਇਹ ਡਬਲ ਨਹੀਂ ਚੱਕਣਾ ਹੈਗਾ। ਦੇਖੋ ਹੁਣ ਆਪਾਂ ਨੂੰ ਕਿੱਦਾਂ ਬਾਹਰ ਕੱਢਾਂਗੇ ਹੁਣ ਸਾਰੇ ਉਹ ਕੱਲਾ ਕੱਲਾ ਆਪਾਂ ਬਾਹਰ ਕੱਢ ਲੈਣਾ। ਵੀਡੀਓ ਸਕਿਪ ਕਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਆਪਾਂ ਪਹਿਲੇ ਥੋੜ੍ਹੀ ਫਾਸਟ ਕੀਤੀ ਹੋਈ ਹੈ ਵੀਡੀਓ ਤੁਹਾਡੇ ਸਾਹਮਣੇ ਹੈ ਜਿਹੜੀ। ਜੇਕਰ ਇਹਨੂੰ ਆਪਾਂ ਸਕਿਪ ਕਰਾਂ ਤਾਂ ਆਪਾਂ ਨੂੰ ਕੁਝ ਵੀ ਸਮਝ ਨਹੀਂ ਲੱਗਣਾ ਹੈਗਾ, ਇਸ ਕਰਕੇ ਵੀਡੀਓ ਨੂੰ ਪੂਰਾ ਦੇਖੋ। ਤੇ ਵਾਰੀ ਆ ਗਈ ਆਪਣੇ ਉਸ ਤੋਂ ਅਗਲੇ ਲੜ ਦੀ, ਤੁਹਾਡੇ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਇਸ ਵੀਡੀਓ ਨੂੰ ਆਪਾਂ ਉਸ ਵੀਰ ਤੱਕ ਜ਼ਰੂਰ ਸ਼ੇਅਰ ਕਰੋ ਜਿਹੜੇ ਦਸਤਾਰ ਬੰਨ੍ਹਦੇ ਨੇ, ਦਸਤਾਰ ਬੰਨ੍ਹਣ ਦੇ ਚਾਹਵਾਨ ਨੇ, ਜਾਂ ਕੋਈ ਸਕੂਲ 'ਚ ਜਾ ਰਹੇ ਨੇ, ਉਹ ਦਸਤਾਰ ਬੰਨ੍ਹ ਕੇ ਜਾਂਦੇ ਨੇਗੇ, ਉਹਨਾਂ ਨੂੰ ਜ਼ਰੂਰ ਵੀਡੀਓ ਪਾਇਓ ਤੁਸੀਂ, ਤਾਂ ਜੋ ਸਾਰੇ ਵੀਰ ਦਸਤਾਰ ਸਿੱਖ ਸਕਣ। ਤੇ ਹੁਣ ਆਪਾਂ ਇਹਦੇ ਵਿੱਚ ਵਲ ਦੇਖੋ ਕਿੱਦਾਂ ਕ੍ਰੀਏਟ ਕਰ ਰਹੇ ਹਾਂ, ਤੁਸੀਂ ਨੇ ਵੀ ਇੱਦਾਂ ਹੀ ਸੇਮ ਕਰਨਾ ਕ੍ਰੀਏਟ। ਬਾਕੀ ਆਪਣੇ ਚੈਨਲ ਦੇ ਉੱਪਰ ਪੈਂਤੀ ਕੇ ਹੋ ਚੁੱਕੇ ਨੇ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆਂਗੇ ਜਿਨ੍ਹਾਂ ਨੇ ਆਪਣੇ ਇੰਨੀ ਸਪੋਰਟ ਕਰ ਰਹੇ ਨੇ, ਤੇ ਸਾਰੇ ਵੀਰ ਇੱਦਾਂ ਹੀ ਪਿਆਰ ਬਣਾ ਕੇ ਰੱਖਿਓ। ਆਪਣੀ ਇੱਕ ਦਿਨ ਵਿੱਚ ਇੱਕ ਵੀਡੀਓ ਪੱਕਾ ਅਪਲੋਡ ਹੁੰਦੀ ਹੈਗੀ ਇਸ ਚੈਨਲ ਦੇ ਉੱਪਰ। ਸ਼ਾਰਟ ਵੀਡੀਓ ਵਿੱਚ ਜ਼ਿਆਦਾਤਰ ਹੁੰਦੀਆਂ ਨੇਗੀਆਂ ਤੇ ਲੌਂਗ ਵੀਡੀਓ ਆਪਾਂ ਹੁਣ ਜ਼ਿਆਦਾ ਕਰਨ ਲੱਗੇ ਆਂਗੇ, ਕਿਉਂਕਿ ਇੱਕ ਦੋ ਵੀਰਾਂ ਨੇ ਕਿਹਾ ਸੀ ਤੁਹਾਡਾ ਸੇਮ ਕੰਟੈਂਟ ਹੁੰਦਾ, ਇਸ ਕਰਕੇ ਆਪਾਂ ਥੋੜ੍ਹੀ ਅਲੱਗ ਜਿਹੀ ਲੁੱਕ ਪਾਈ ਹੈਗੀ ਦਸਤਾਰ ਬੰਨ੍ਹਣ ਦੀ। ਆਪਣੇ ਚੈਨਲ ਦੇ ਉੱਪਰ ਜ਼ਿਆਦਾਤਰ ਰਿਵਰਸ ਵੀਡੀਓ ਆਉਂਦੇ ਸੀ, ਇਸ ਵਾਰ ਹੁਣ ਆਪਾਂ ਲੌਂਗ ਵੀਡੀਓ ਪਾਉਣ ਲੱਗੇ ਹਾਂ ਤੇ ਵੱਧ ਤੋਂ ਵੱਧ ਇਹਨਾਂ ਨੂੰ ਵੀ ਸਪੋਰਟ ਕਰਿਓ ਤੁਸੀਂ, ਜਿੱਦਾਂ ਆਪਾਂ ਸ਼ਾਰਟ ਵੀਡੀਓ ਨੂੰ ਕਰਦੇ ਹੈਗੇ। ਜੇਕਰ ਕਿਸੇ ਵੀਰ ਨੇ ਦਸਤਾਰ ਸਿੱਖਣੀ ਆ, ਆਪਾਂ ਔਨਲਾਈਨ ਦਸਤਾਰ ਵੀ ਸਿਖਾਉਂਦੇ ਹੈਗੇ। ਬਾਕੀ ਸਾਰੇ ਵੀਰ ਆਪਾਂ ਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਸਤਾਰ ਚਾਹੀਦੀ, ਆਪਾਂ ਉੱਦਾਂ ਹੀ ਜ਼ਰੂਰ ਆਪਣੇ ਬੰਨਾਂਗੇ। ਹੁਣ ਆਪਣਾ ਦੇਖ ਸਕਦੇ ਆਪਣਾ ਆਖਰੀ ਲੜ ਲੱਗ ਚੁੱਕਿਆ ਹੈਗਾ। ਦਸਤਾਰ ਕਿਵੇਂ ਲੱਗੀ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੜੀ ਆਪਾਂ ਦਸਤਾਰ ਸਜਾਈ ਹੈਗੀ ਅੱਜ। ਬਾਕੀ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਸਾਰੇ ਵੀਰ, ਔਰ ਬੈਲ ਆਈਕਨ ਔਨ ਕਰ ਲਿਓ ਸਾਰੇ ਵੀਰ, ਤਾਂ ਜੋ ਆਪਣੀ ਵੀਡੀਓ ਔਨ ਦਾ ਵੇ ਹੁੰਦਾ ਹੈਗਾ ਤੁਹਾਡੇ ਕੋਲ ਪਹੁੰਚ ਸਕੇ। ਤੇ ਹੁਣ ਆਪਾਂ ਆਪਣਾ ਹੈੱਡ ਸਿਰ ਕਵਰ ਕਰਨ ਲੱਗੇ ਹਾਂ, ਦੇਖੋ ਕਿੱਦਾਂ ਕਰ ਰਹੇ ਹੈਗੇ। ਵੀਡੀਓ ਥੋੜ੍ਹੀ ਆਪਾਂ ਫਾਸਟ ਕੀਤੀ ਹੈ। ਸਾਰੇ ਵੀਰ ਵੱਧ ਤੋਂ ਵੱਧ ਸਪੋਰਟ ਕਰੋ, ਧੰਨਵਾਦ।